ਦੋਸਤੋ, ਅੱਜ ਦੀ ਇਸ ਕਹਾਣੀ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਦਰਅਸਲ ਮੇਰਾ ਘਰ ਵਾਲਾ ਜ਼ਿਆਦਾ ਕੰਮ ਨਹੀਂ ਕਰਦਾ ਸੀ। ਉਸ ਨੂੰ ਆਪਣੀ ਅਵਾਰਾਗਰਦੀ ਤੋਂ ਹੀ ਸਾਹ ਨਹੀਂ ਆਉਂਦਾ ਸੀ। ਇੱਕ ਦਿਨ ਮੇਰੀ ਸੱਸ ਨੇ ਮੈਨੂੰ ਕਿਹਾ ਕਿ ਤੈਨੂੰ ਤੇਰੇ ਸਹੁਰੇ ਦੇ ਨਾਲ ਪਿੰਡ ਕਿਸੇ ਕੰਮ ਲਈ ਜਾਣਾ ਪੈਣਾ। ਮੈਂ ਉਹਨਾਂ ਨੂੰ ਕਿਹਾ ਕਿ ਮੰਮੀ, ਤੁਸੀਂ ਜਾਂ ਤੁਹਾਡਾ ਪੁੱਤ ਨਹੀਂ ਜਾ ਸਕਦੇ? ਤਾਂ ਉਹਨਾਂ ਨੇ ਕਿਹਾ ਕਿ ਤੈਨੂੰ ਪਤਾ, ਜਦੋਂ ਵੀ ਮੈਂ ਕਿਤੇ ਜਾਂਦੀ ਹਾਂ ਤਾਂ ਮੇਰੀ ਸਿਹਤ ਖਰਾਬ ਹੋ ਜਾਂਦੀ ਤੇ ਤੈਨੂੰ ਪਤਾ ਹੀ ਹੈ ਤੇਰਾ ਘਰ ਵਾਲਾ ਯਾਨੀ ਕਿ ਮੇਰਾ ਪੁੱਤ ਹਮੇਸ਼ਾ ਆਪਣੇ ਕੰਮਾਂ ਵਿੱਚ ਹੀ ਲੱਗਿਆ ਰਹਿੰਦਾ ਜਾਂ ਫਿਰ ਆਪਣੇ ਅਵਾਰਾ ਦੋਸਤਾਂ ਦੇ ਨਾਲ ਘੁੰਮਦਾ ਰਹਿੰਦਾ। ਮੈਂ ਉਹਨਾਂ ਨੂੰ ਕਿਹਾ ਕਿ ਠੀਕ ਹੈ ਮੰਮੀ, ਜਿਵੇਂ ਤੁਹਾਨੂੰ ਠੀਕ ਲੱਗੇ ਆਪਾਂ ਉੱਦਾਂ ਹੀ ਕਰ ਲਾਂਗੇ। ਮੈਂ ਉਹਨਾਂ ਨੂੰ ਕਹਿ ਦਿੱਤਾ ਸੀ। ਉਹਨਾਂ ਨੇ ਕਿਹਾ ਕਿ ਤੁਹਾਨੂੰ ਪ੍ਰਾਪਰਟੀ ਦੇ ਕੰਮ ਲਈ ਜਾਣਾ ਪੈਣਾ ਅਤੇ ਇਹ ਕੰਮ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ। ਮੈਂ ਅੱਗੋਂ ਕੀ ਕਹਿਣਾ ਸੀ, ਮੈਂ ਹਾਂ ਕਰ ਦਿੱਤੀ ਸੀ ਕਿ ਜਿਵੇਂ ਤੁਹਾਨੂੰ ਚੰਗਾ ਲੱਗੇ ਉਵੇਂ ਹੀ ਕਰੋ। ਉਹਨਾਂ ਨੇ ਕਿਹਾ ਕਿ ਤੁਸੀਂ ਤਿੰਨ ਦਿਨ ਆਪਣੇ ਪਾਪਾ ਨਾਲ ਜਾਣਾ ਹੈ ਅਤੇ ਸ਼ੁੱਕਰਵਾਰ ਵਾਪਸ ਆ ਜਾਇਓ। ਮੈਂ ਉਹਨਾਂ ਨੂੰ ਹਾਂ ਕਰਕੇ ਆਪਣੇ ਕਮਰੇ ਵਿੱਚ ਚਲੀ ਗਈ ਸੀ। ਉਹਨਾਂ ਨੇ ਕਿਹਾ ਸੀ ਕਿ ਨਾਲੇ ਤੂੰ ਪਿੰਡ ਦਾ ਘਰ ਵੀ ਵੇਖ ਲਈਂ, ਤੈਨੂੰ ਸਾਡੇ ਪਿੰਡ ਦਾ ਘਰ ਬਹੁਤ ਸੋਹਣਾ ਲੱਗੂਗਾ ਕਿਉਂਕਿ ਉਹ ਘਰ ਬਹੁਤ ਵੱਡਾ। ਮੈਂ ਉਹਨਾਂ ਨੂੰ ਕਿਹਾ ਕਿ ਹਾਂਜੀ, ਤੁਸੀਂ ਚਿੰਤਾ ਨਾ ਕਰੋ, ਮੈਂ ਪਾਪਾ ਨਾਲ ਚਲੀ ਜਾਊਂਗੀ। ਦੋਸਤੋ, ਹੁਣ ਮੈਂ ਤੁਹਾਨੂੰ ਮੇਰੇ ਸਹੁਰੇ ਦੇ ਬਾਰੇ ਵਿੱਚ ਦੱਸਦੀ ਹਾਂ। ਮੇਰੇ ਸਹੁਰੇ ਦੀ ਉਮਰ ਸੱਠਾਂ ਸਾਲਾਂ ਦੀ ਹੋਣੀ, ਪਰ ਇਸ ਉਮਰ ਵਿੱਚ ਵੀ ਉਹ ਪੂਰਾ ਤੰਦਰੁਸਤ ਅਤੇ ਮਜ਼ਬੂਤ ਸਰੀਰ ਦਾ ਮਾਲਕ ਸੀ ਅਤੇ ਉਹਨਾਂ ਦਾ ਵਪਾਰ ਸ਼ੁਰੂ ਤੋਂ ਹੀ ਬਹੁਤ ਵਧੀਆ ਚੱਲਦਾ ਸੀ। ਇਸ ਲਈ ਘਰ ਦੇ ਵਿੱਚ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਸੀ। ਸਾਰੇ ਪਾਸੇ ਹਰ ਤਰ੍ਹਾਂ ਦੀਆਂ ਸੁੱਖ ਸਹੂਲਤਾਂ ਸੀ। ਘਰ ਵਿੱਚ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਸੀ। ਸਾਰੇ ਨੌਕਰ ਚਾਕਰ ਘਰ ਦੇ ਵਿੱਚ ਲੱਗੇ ਸੀ। ਜਦੋਂ ਮੇਰੀ ਸੱਸ ਨੇ ਮੈਨੂੰ ਪਿੰਡ ਜਾਣ ਲਈ ਕਿਹਾ ਤਾਂ ਮੈਂ ਵੀ ਖੁਸ਼ ਹੋ ਗਈ ਸੀ। ਉਸ ਰਾਤ ਮੈਂ ਪਿੰਡ ਜਾਣ ਦੀ ਤਿਆਰੀ ਸ਼ੁਰੂ ਕਰ ਦਿੱਤੀ ਅਤੇ ਆਪਣੀ ਪੈਕਿੰਗ ਕਰਨ ਲੱਗੀ। ਫਿਰ ਮੈਂ ਆਪਣੇ ਸਹੁਰੇ ਦੇ ਕਮਰੇ 'ਚ ਗਈ। ਮੈਂ ਹਮੇਸ਼ਾ ਚੁੰਨੀ ਦਾ ਪੱਲਾ ਆਪਣੇ ਸਿਰ 'ਤੇ ਰੱਖਦੀ ਸੀ ਅਤੇ ਸਾਡੇ ਘਰ ਵਿੱਚ ਸ਼ੁਰੂ ਤੋਂ ਇਹੀ ਰਿਵਾਜ਼ ਸੀ ਕਿ ਪੱਲੇ ਤੋਂ ਬਿਨਾਂ ਕਿਸੇ ਦੇ ਵੀ ਸਾਹਮਣੇ ਨਹੀਂ ਜਾਣਾ। ਔਰਤ ਨੂੰ ਹਮੇਸ਼ਾ ਆਪਣਾ ਸਿਰ ਢੱਕ ਕੇ ਰੱਖਣਾ, ਇਹੀ ਘਰ ਦਾ ਅਸੂਲ ਸੀ। ਮੈਂ ਬਹੁਤ ਹੀ ਸੰਸਕਾਰੀ ਸੀ ਅਤੇ ਮੈਂ ਆਪਣੇ ਸਹੁਰੇ ਦੇ ਕਮਰੇ ਵਿੱਚ ਜਦੋਂ ਗਈ, ਮੈਂ ਉਹਨਾਂ ਨੂੰ ਕਿਹਾ ਕਿ ਪਾਪਾ, ਹੁਣ ਤੁਸੀਂ ਸਮੇਂ ਨਾਲ ਸੌਂ ਜਾਓ, ਜ਼ਿਆਦਾ ਦੇਰ ਤੱਕ ਕਿਤਾਬ ਨਾ ਪੜ੍ਹੋ ਕਿਉਂਕਿ ਆਪਾਂ ਕੱਲ੍ਹ ਸਵੇਰੇ ਪਿੰਡ ਵੀ ਜਾਣਾ। ਅਤੇ ਮੈਂ ਉਹਨਾਂ ਦਾ ਬੈਗ ਵੀ ਤਿਆਰ ਕਰ ਦਿੱਤਾ ਸੀ। ਇਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਠੀਕ ਹੈ ਅਤੇ ਉਹਨਾਂ ਨੇ ਵੀ ਸੌਣ ਦੀ ਤਿਆਰੀ ਕਰਨੀ ਸ਼ੁਰੂ ਕਰ ਦਿੱਤੀ।
ਮੇਰਾ ਨਾਮ ਕਵਿਤਾ ਹੈ ਤੇ ਮੈਂ ਗਰੀਬ ਪਰਿਵਾਰ ਤੋਂ ਬਿਲੋਂਗ ਕਰਦੀ ਹਾਂ। ਮੈਂ ਨਾ ਹੀ ਤਾਂ ਜ਼ਿਆਦਾ ਗੋਰੀ ਸੀ ਤੇ ਨਾ ਹੀ ਜ਼ਿਆਦਾ ਪੱਕੇ ਰੰਗ ਦੀ ਸੀ। ਮੈਂ ਦੇਖਣ ਵਿੱਚ ਬਹੁਤ ਹੀ ਸੋਹਣੀ ਸੁਨੱਖੀ, ਬੜੇ ਵਧੀਆ ਤਿੱਖੇ ਨੈਣ ਨਕਸ਼, ਉਮਰ ਚਾਲੀ ਸਾਲ, ਮੇਰਾ ਕੱਦ ਪੰਜ ਫੁੱਟ ਚਾਰ ਇੰਚ ਸੀ। ਸੋਮਵਾਰ ਦਾ ਦਿਨ ਆ ਗਿਆ ਸੀ ਤੇ ਦੁਪਹਿਰ ਨੂੰ ਮੈਂ ਤੇ ਮੇਰਾ ਸਹੁਰਾ ਪਿੰਡ ਲਈ ਤੁਰ ਪਏ ਸੀ ਅਤੇ ਅਸੀਂ ਗੱਡੀ ਰਾਹੀਂ ਜਾ ਰਹੇ ਸੀ। ਮੇਰਾ ਸਹੁਰਾ ਹੀ ਗੱਡੀ ਚਲਾ ਰਿਹਾ ਸੀ। ਟਰੈਫਿਕ ਦੇ ਕਰਕੇ ਅਸੀਂ ਸ਼ਾਮ ਦੇ ਸੱਤ ਵਜੇ ਪਿੰਡ ਪਹੁੰਚੇ। ਉੱਥੇ ਸਾਡਾ ਇੱਕ ਛੋਟਾ ਜਿਹਾ ਬੰਗਲਾ ਸੀ, ਜੋ ਕਿ ਇੱਕ ਛੋਟੇ ਜਿਹੇ ਪਹਾੜ 'ਤੇ ਬਣਿਆ ਸੀ। ਉੱਥੋਂ ਦਾ ਮਾਹੌਲ ਬਹੁਤ ਹੀ ਵਧੀਆ ਸੀ ਤੇ ਵਾਤਾਵਰਨ ਵੀ। ਸਾਡੇ ਕੁਝ ਰਿਸ਼ਤੇਦਾਰ ਵੀ ਉੱਥੇ ਹੀ ਰਹਿੰਦੇ ਸੀ। ਉਹਨਾਂ ਨੇ ਸਾਨੂੰ ਖਾਣੇ 'ਤੇ ਬੁਲਾਇਆ ਤੇ ਉੱਥੇ ਸਾਡੇ ਘਰ ਦੀ ਦੇਖਭਾਲ ਕਰਨ ਵਾਲਾ ਇੱਕ ਨੌਕਰ ਰਾਮੂ ਵੀ ਸੀ। ਘਰ ਦੀ ਸਾਫ਼ ਸਫਾਈ ਉਹੀ ਵੇਖਦਾ ਸੀ, ਪਰ ਉਸ ਦੇ ਪਰਿਵਾਰ ਵਿੱਚ ਕਿਸੇ ਦੀ ਸਿਹਤ ਖਰਾਬ ਸੀ, ਇਸ ਲਈ ਉਸ ਨੂੰ ਆਪਣੇ ਪਿੰਡ ਜਾਣਾ ਪਿਆ ਅਤੇ ਮੇਰੇ ਸਹੁਰੇ ਨੇ ਉਸ ਨੂੰ ਇਜਾਜ਼ਤ ਵੀ ਦੇ ਦਿੱਤੀ, ਕਿਉਂਕਿ ਉਸ ਦਾ ਜਾਣਾ ਜ਼ਰੂਰੀ ਸੀ। ਉਸ ਦਿਨ ਮੀਂਹ ਪੈ ਰਿਹਾ ਸੀ। ਅਸੀਂ ਸਾਡੇ ਇੱਕ ਰਿਸ਼ਤੇਦਾਰ ਦੇ ਘਰ ਰੋਟੀ 'ਤੇ ਗਏ ਸੀ। ਸਾਰੇ ਖਾਣ ਪੀਣ ਦੀਆਂ ਚੀਜ਼ਾਂ ਵਿੱਚ ਅਸੀਂ ਉੱਥੇ ਹੀ ਲੈ ਗਏ ਸੀ। ਉੱਥੇ ਮੈਨੂੰ ਮੇਰੀ ਵੱਡੀ ਸੱਸ, ਯਾਨੀ ਕਿ ਮੇਰੀ ਤਾਈ ਸੱਸ ਮਿਲੀ। ਅਸੀਂ ਮਿਲ ਕੇ ਗੱਲਾਂ ਬਾਤਾਂ, ਹਾਸੀ ਮਜ਼ਾਕ ਕੀਤਾ। ਉਸ ਰਾਤ ਮੇਰੀ ਤਾਈ ਸੱਸ ਵੀ ਸਾਡੇ ਘਰ ਹੀ ਰੁਕ ਗਈ ਸੀ ਅਤੇ ਮੇਰਾ ਸਹੁਰਾ ਆਪਣੇ ਭਰਾ ਦੇ ਨਾਲ ਸ਼ਰਾਬ ਪੀ ਰਿਹਾ ਸੀ ਅਤੇ ਇਸ ਲਈ ਉਹ ਇਸ ਰਾਤ ਉੱਥੇ ਹੀ ਗੱਲਾਂ ਮਾਰਦੇ ਰਹੇ। ਅਗਲੇ ਦਿਨ ਮੇਰਾ ਸਹੁਰਾ ਉੱਠ ਕੇ ਆਪਣੇ ਕੰਮ 'ਤੇ ਚਲਾ ਗਿਆ ਅਤੇ ਮੈਂ ਮੇਰੀ ਵੱਡੀ ਸੱਸ ਦੇ ਨਾਲ ਘਰ ਵਿੱਚ ਇਕੱਲੀ ਸੀ। ਇੱਦਾਂ ਹੀ ਸਾਰਾ ਦਿਨ ਲੰਘ ਗਿਆ। ਅਸੀਂ ਦੋਨਾਂ ਨੇ ਮਿਲ ਕੇ ਘਰ ਦਾ ਕੰਮ ਕੀਤਾ ਅਤੇ ਰੋਟੀ ਪਾਣੀ ਬਣਾਇਆ। ਸ਼ਾਮ ਨੂੰ ਜਦੋਂ ਮੇਰਾ ਸਹੁਰਾ ਆ ਕੇ ਆਪਣੇ ਭਰਾ ਨਾਲ ਬੈਠ ਕੇ ਗੱਲਾਂ ਬਾਤਾਂ ਕਰਨ ਲੱਗਿਆ ਅਤੇ ਇਹੀ ਕਰਦੇ ਕਰਾਉਂਦੇ ਬਹੁਤ ਰਾਤ ਹੋ ਗਈ ਸੀ। ਪਰ ਉਹਨਾਂ ਨੂੰ ਮੇਰੇ ਘਰ ਵਾਲੇ ਵਰਗੀ ਆਦਤ ਨਹੀਂ ਸੀ। ਥੋੜ੍ਹੇ ਸਮੇਂ ਬਾਅਦ ਉਹਨਾਂ ਨੇ ਮੈਨੂੰ ਕਿਹਾ ਕਿ ਕਵਿਤਾ, ਮੈਂ ਘਰ ਜਾ ਰਿਹਾ, ਤੂੰ ਵੀ ਸਮੇਂ 'ਤੇ ਆ ਜਾਈਂ। ਮੇਰੀ ਵੱਡੀ ਸੱਸ ਨੇ ਕਿਹਾ ਕਿ ਤੁਸੀਂ ਜਾਓ, ਇਹ ਤਾਂ ਹਾਲੇ ਸਾਡੇ ਨਾਲ ਗੱਲਾਂ ਬਾਤਾਂ ਕਰੂਗੀ, ਥੋੜ੍ਹੇ ਚਿਰ ਤੱਕ ਆਪੇ ਆ ਜਾਊਗੀ। ਕੁਝ ਸਮੇਂ ਬਾਅਦ ਮੈਂ ਵੀ ਆਪਣੀ ਹਵੇਲੀ ਲਈ ਤੁਰ ਪਈ ਸੀ। ਬਾਹਰ ਬਹੁਤ ਤੇਜ਼ ਮੀਂਹ ਸੀ। ਮੈਨੂੰ ਮੇਰੀ ਤਾਈ ਸੱਸ ਨੇ ਛਤਰੀ ਤਾਂ ਦਿੱਤੀ ਸੀ ਤੇ ਮੈਂ ਆਪਣੇ ਘਰ ਆ ਗਈ ਸੀ ਅਤੇ ਮੈਂ ਆਪਣੀ ਚੁੰਨੀ ਦਾ ਪੱਲਾ ਆਪਣੇ ਸਿਰ 'ਤੇ ਹੀ ਰੱਖਿਆ ਹੋਇਆ ਸੀ। ਜਦੋਂ ਮੈਂ ਘਰ ਦੇ ਵਿੱਚ ਐਂਟਰੀ ਕੀਤੀ ਤਾਂ ਮੇਰਾ ਸਹੁਰਾ ਉਸ ਸਮੇਂ ਸਾਹਮਣੇ ਬੈਠਾ ਟੀ ਵੀ ਵੇਖ ਰਿਹਾ ਸੀ।
ਅਤੇ ਉਹਨਾਂ ਨੇ ਮੈਨੂੰ ਵੇਖ ਕੇ ਪੁੱਛਿਆ ਕਿ ਕਵਿਤਾ, ਬਾਹਰ ਮੀਂਹ ਤੇਜ਼ ਹੈ? ਅਤੇ ਮੈਂ ਕਹਿ ਦਿੱਤਾ ਕਿ ਹਾਂਜੀ, ਮੀਂਹ ਪੈਣ ਕਰਕੇ ਮੈਂ ਛਤਰੀ ਹੋਣ ਦੇ ਬਾਵਜੂਦ ਵੀ ਸਾਰੀ ਭਿੱਜ ਗਈ। ਸਾਡਾ ਘਰ ਬਹੁਤ ਵੱਡਾ ਸੀ, ਨੀਚੇ ਇੱਕ ਹਾਲ ਸੀ ਅਤੇ ਉੱਪਰ ਕੁਝ ਕਮਰੇ ਸੀ। ਛਤਰੀ ਮੈਨੂੰ ਛੋਟੀ ਰਹਿ ਗਈ, ਜਿਸ ਕਰਕੇ ਮੇਰੇ ਸਾਰੇ ਕੱਪੜੇ ਭਿੱਜ ਗਏ। ਮੈਂ ਅੰਦਰ ਆਉਂਦੇ ਹੀ ਕਿਹਾ ਕਿ ਪਾਪਾ, ਦਰਵਾਜ਼ੇ ਅਤੇ ਬਾਰੀਆਂ ਬੰਦ ਕਰ ਦਿਓ, ਨਹੀਂ ਤਾਂ ਅੰਦਰ ਮੱਛਰ ਆ ਜਾਣਗੇ। ਅਤੇ ਉਸ ਤੋਂ ਬਾਅਦ ਮੇਰੇ ਸਹੁਰੇ ਨੇ ਸਾਰੀਆਂ ਬਾਰੀਆਂ ਅਤੇ ਦਰਵਾਜ਼ੇ ਬੰਦ ਕਰ ਦਿੱਤੇ ਅਤੇ ਫਿਰ ਅਚਾਨਕ ਹੀ ਬੱਤੀ ਚਲੀ ਗਈ, ਕਿਉਂਕਿ ਮੌਸਮ ਜੋ ਖਰਾਬ ਸੀ। ਉਸੇ ਸਮੇਂ ਹੀ ਰਾਮੂ ਨੇ ਮੋਮਬੱਤੀਆਂ ਚਲਾ ਦਿੱਤੀਆਂ। ਮੈਂ ਆਪਣੇ ਸਹੁਰੇ ਨੂੰ ਕਿਹਾ ਕਿ ਪਾਪਾ, ਤੁਸੀਂ ਮੇਰੀ ਮਦਦ ਕਰੋ। ਉਹਨਾਂ ਨੇ ਕਿਹਾ ਕਿ ਕਵਿਤਾ, ਮੈਂ ਤੇਰੀ ਕੀ ਮਦਦ ਕਰ ਸਕਦਾ? ਮੈਂ ਉਹਨਾਂ ਨੂੰ ਕਿਹਾ ਕਿ ਮੈਨੂੰ ਲੱਗਦਾ ਬਾਥਰੂਮ ਦੇ ਵਿੱਚ ਕੋਈ ਟੂਟੀ ਖੁੱਲ੍ਹੀ ਹੈ, ਤੁਸੀਂ ਮੋਮਬੱਤੀ ਲੈ ਕੇ ਉੱਪਰ ਆ ਜਾਓ। ਉਹ ਮੇਰੇ ਨਾਲ ਉੱਪਰ ਆ ਗਏ ਅਤੇ ਮੈਨੂੰ ਬਾਥਰੂਮ ਵਿੱਚੋਂ ਪਾਣੀ ਡਿੱਗਣ ਦੀ ਆਵਾਜ਼ ਸੁਣਾਈ ਦੇ ਰਹੀ ਸੀ। ਮੈਂ ਉਹਨਾਂ ਨੂੰ ਕਿਹਾ ਕਿ ਮੈਂ ਬਾਥਰੂਮ ਦੇ ਵਿੱਚ ਚੱਲੀ ਹਾਂ, ਸ਼ਾਇਦ ਕੋਈ ਟੂਟੀ ਖੁੱਲ੍ਹੀ ਰਹਿ ਗਈ ਹੈ, ਤੁਸੀਂ ਇਹਨਾਂ ਨੂੰ ਬੰਦ ਕਰ ਦਿਓ। ਪਰ ਉਹਨਾਂ ਤੋਂ ਗਲਤੀ ਨਾਲ ਸ਼ਾਵਰ ਛੱਡਿਆ ਗਿਆ ਅਤੇ ਮੈਂ ਫੇਰ ਤੋਂ ਦੁਬਾਰਾ ਭਿੱਜ ਗਈ। ਮੇਰੇ ਸਿਰ ਦੇ ਉੱਤੇ ਚੁੰਨੀ ਦਾ ਪੱਲਾ ਰੱਖਿਆ ਹੋਇਆ ਸੀ ਅਤੇ ਮੈਂ ਦੇਖਿਆ ਕਿ ਮੇਰਾ ਸਹੁਰਾ ਬੜੇ ਹੀ ਅਜੀਬ ਤਰੀਕੇ ਨਾਲ ਚੁੱਪਚਾਪ ਮੈਨੂੰ ਵੇਖ ਰਿਹਾ ਸੀ। ਫਿਰ ਇੱਕ ਦਿਨ ਇਸੇ ਤਰ੍ਹਾਂ ਹੀ ਹੋਇਆ, ਜੋ ਕਿ ਮੇਰਾ ਸਹੁਰਾ ਹਮੇਸ਼ਾ ਆਪਣੇ ਦੋਸਤਾਂ ਦੇ ਨਾਲ ਬਾਹਰ ਘੁੰਮਣ ਜਾਂਦਾ ਸੀ ਅਤੇ ਉਹਨਾਂ ਨੂੰ ਖਾਣ ਪੀਣ ਦੀ ਆਦਤ ਸੀ। ਮੈਂ ਸਵੇਰੇ ਸਵੇਰੇ ਦੁਕਾਨ 'ਤੇ ਗਈ ਤਾਂ ਮੀਂਹ ਪੈ ਰਿਹਾ ਸੀ ਅਤੇ ਹਮੇਸ਼ਾ ਵਾਂਗ ਮੈਂ ਆਪਣੀ ਚੁੰਨੀ ਦਾ ਪੱਲਾ ਸਿਰ 'ਤੇ ਰੱਖਿਆ ਸੀ ਅਤੇ ਮੇਰੇ ਕੋਲ ਛਤਰੀ ਵੀ ਸੀ। ਮੈਂ ਵੇਖਿਆ ਕਿ ਮੇਰਾ ਸਹੁਰਾ ਇੱਕ ਦਰੱਖਤ ਦੇ ਥੱਲੇ ਖੜ੍ਹਾ ਸੀ ਅਤੇ ਜਦੋਂ ਮੈਂ ਉਹਨਾਂ ਵੱਲ ਵੇਖਿਆ ਤਾਂ ਉਹ ਮੈਨੂੰ ਹੀ ਵੇਖ ਰਹੇ ਸੀ। ਉਹਨਾਂ ਦੀਆਂ ਨਜ਼ਰਾਂ ਮੇਰੇ ਉੱਤੇ ਹੀ ਸੀ। ਅਤੇ ਉਸ ਤੋਂ ਬਾਅਦ ਮੈਂ ਘਰ ਆ ਗਈ, ਕਿਉਂਕਿ ਮੈਂ ਬੁਰੀ ਤਰ੍ਹਾਂ ਭਿੱਜ ਗਈ ਸੀ। ਜਦੋਂ ਮੈਂ ਘਰ ਆ ਕੇ ਸ਼ੀਸ਼ੇ ਵਿੱਚ ਵੇਖਿਆ ਤਾਂ ਮੇਰਾ ਸਾਰਾ ਸੂਟ ਭਿੱਜਾ ਪਿਆ ਸੀ ਅਤੇ ਮੇਰੇ ਸਰੀਰ ਨਾਲ ਚਿਪਕਿਆ ਪਿਆ ਸੀ। ਮੈਨੂੰ ਬੜਾ ਅਜੀਬ ਲੱਗ ਰਿਹਾ ਸੀ, ਜਿਸ ਕਰਕੇ ਕੁਝ ਅਜੀਬ ਜਿਹਾ ਦੇਖਣ 'ਚ ਲੱਗਦਾ ਸੀ। ਮੈਨੂੰ ਬਹੁਤ ਜ਼ਿਆਦਾ ਸ਼ਰਮ ਵੀ ਆ ਰਹੀ ਸੀ ਅਤੇ ਮੈਂ ਜਾਣ ਬੁੱਝ ਕੇ ਹੋਰ ਜ਼ਿਆਦਾ ਭਿੱਜ ਗਈ, ਕਿਉਂਕਿ ਮੈਨੂੰ ਮੀਂਹ ਵਿੱਚ ਭਿੱਜਣਾ ਵਧੀਆ ਲੱਗਦਾ ਸੀ। ਕਿਸੇ ਨਾ ਕਿਸੇ ਬਹਾਨੇ ਮੈਂ ਆਪਣੇ ਆਪ ਨੂੰ ਖੁਸ਼ੀ ਦੇ ਰਹੀ ਸੀ ਅਤੇ ਆਪਣੇ ਆਪ ਨੂੰ ਸੋਹਣਾ ਵਿਖਾਉਣ ਦੀ ਕੋਸ਼ਿਸ਼ ਕਰਦੀ ਸੀ। ਮੇਰਾ ਸਹੁਰਾ ਮੈਨੂੰ ਵੇਖ ਕੇ ਖੁਸ਼ ਹੋ ਰਿਹਾ ਸੀ। ਕੁਝ ਸਮੇਂ ਬਾਅਦ ਜਦੋਂ ਘਰ ਆਏ ਤਾਂ ਮੈਂ ਵੀ ਆਪਣੇ ਸਾਰੇ ਕੰਮ ਖਤਮ ਕਰ ਚੁੱਕੀ ਸੀ ਅਤੇ ਨਹਾਉਣ ਲਈ ਦੂਜੇ ਕਮਰੇ ਵਿੱਚ ਚਲੀ ਗਈ ਸੀ।
ਅਲਮਾਰੀ ਵਿੱਚੋਂ ਮੈਂ ਆਪਣਾ ਨਾਈਟ ਸੂਟ ਕੱਢਿਆ ਅਤੇ ਦੂਜੇ ਕਮਰੇ ਵਿੱਚ ਬਣੇ ਬਾਥਰੂਮ ਵਿੱਚ ਨਹਾਉਣ ਲਈ ਚਲੀ ਗਈ ਅਤੇ ਮੇਰਾ ਸਹੁਰਾ ਬਾਹਰ ਬਰਾਂਡੇ ਵਿੱਚ ਬੈਠਾ ਸੀ। ਕੱਪੜੇ ਬਦਲਦੇ ਸਮੇਂ ਮੈਂ ਕਮਰਾ ਬੰਦ ਕਰਨਾ ਹੀ ਭੁੱਲ ਗਈ ਸੀ ਅਤੇ ਜਦੋਂ ਮੈਂ ਕੱਪੜੇ ਬਦਲ ਰਹੀ ਸੀ ਤਾਂ ਉਹ ਮੈਨੂੰ ਚੁੱਪਚਾਪ ਵੇਖ ਰਹੇ ਸੀ। ਕੱਪੜੇ ਬਦਲਦੇ ਸਮੇਂ ਮੈਨੂੰ ਵੀ ਮਹਿਸੂਸ ਹੋ ਰਿਹਾ ਸੀ ਜਿੱਦਾਂ ਕੋਈ ਮੈਨੂੰ ਵੇਖ ਰਿਹਾ ਹੋਵੇ, ਮੈਨੂੰ ਕੋਈ ਲੁੱਕ ਕੇ ਵੇਖਦਾ ਹੋਵੇ। ਫਿਰ ਮੈਂ ਸੋਚਿਆ ਕਿ ਸ਼ਾਇਦ ਮੇਰਾ ਭੁਲੇਖਾ। ਕਮਰੇ ਵਿੱਚ ਬਹੁਤ ਹਨੇਰਾ ਸੀ ਤੇ ਉਹ ਸੋਫੇ 'ਤੇ ਬੈਠੇ ਮੈਨੂੰ ਵੇਖ ਰਹੇ ਸੀ। ਮੈਨੂੰ ਵੇਖਦੇ ਹੋਏ ਉਹ ਆਪਣੇ ਹੋਸ਼ ਖੋਣ ਲੱਗੇ ਸੀ। ਉਹਨਾਂ ਦੀਆਂ ਹਰਕਤਾਂ ਮੈਨੂੰ ਸਾਫ਼ ਵਿਖਾਈ ਦੇ ਰਹੀਆਂ ਸੀ। ਜਦੋਂ ਮੈਂ ਟਾਈਮ ਵੇਖਿਆ ਤਾਂ ਉਸ ਸਮੇਂ ਰਾਤ ਦੇ ਪੂਰੇ ਦੋ ਵੱਜ ਗਏ ਸੀ। ਮੈਂ ਮੇਰੇ ਸਹੁਰੇ ਨੂੰ ਕਿਹਾ ਕਿ ਪਾਪਾ, ਤੁਸੀਂ ਸੌਣਾ ਨਹੀਂ, ਤੁਸੀਂ ਅੱਜ ਥੱਕ ਗਏ ਹੋਣੇ। ਉਹਨਾਂ ਨੇ ਕਿਹਾ ਕਿ ਨਹੀਂ, ਮੈਂ ਥੱਕਿਆ ਤਾਂ ਨਹੀਂ, ਪਰ ਨੀਂਦ ਨਹੀਂ ਆ ਰਹੀ, ਅੱਜ ਕੰਮ ਬਹੁਤ ਸੀ। ਫਿਰ ਮੈਂ ਉਹਨਾਂ ਨੂੰ ਕਿਹਾ ਕਿ ਬਾਹਰ ਮੀਂਹ ਪੈਣ ਕਰਕੇ ਮੱਛਰ ਹੋ ਗਏ ਨੇ, ਤੁਸੀਂ ਬਾਹਰ ਬਰਾਂਡੇ ਵਿੱਚ ਨਾ ਬੈਠੋ, ਤੁਸੀਂ ਮੇਰੇ ਕਮਰੇ ਵਿੱਚ ਹੀ ਸੌਂ ਜਾਓ, ਕਿਉਂਕਿ ਅਸੀਂ ਬਾਕੀ ਕਮਰਿਆਂ ਦੀ ਸਫਾਈ ਨਹੀਂ ਕਰਵਾਈ ਸੀ। ਥੋੜ੍ਹੇ ਸਮੇਂ ਬਾਅਦ ਮੈਂ ਉਹਨਾਂ ਲਈ ਅਤੇ ਆਪਦੇ ਲਈ ਚਾਹ ਬਣਾ ਕੇ ਲੈ ਕੇ ਆਈ। ਅਸੀਂ ਦੋਨੋਂ ਬਾਲਕਨੀ ਵਿੱਚ ਬੈਠੇ ਚਾਹ ਪੀ ਰਹੇ ਸੀ ਤੇ ਬਹੁਤ ਗੱਲਾਂ ਮਾਰ ਰਹੇ ਸੀ। ਮੇਰੇ ਸਹੁਰੇ ਨੇ ਮੈਨੂੰ ਪੁੱਛਿਆ ਕਿ ਤੂੰ ਮੇਰੇ ਪੁੱਤ ਨਾਲ ਖੁਸ਼ ਤਾਂ ਹੈ ਨਾ? ਮੈਂ ਉਹਨਾਂ ਨੂੰ ਕਿਹਾ ਕਿ ਹਾਂ ਪਾਪਾ, ਮੈਂ ਬਹੁਤ ਖੁਸ਼ ਹਾਂ। ਸਾਡੇ ਕੋਲ ਪੈਸਾ, ਗੱਡੀ, ਘਰ ਸਭ ਕੁਛ ਹੈ, ਪਰ ਜਿਸ ਚੀਜ਼ ਵਿੱਚ ਔਰਤ ਦੀ ਖੁਸ਼ੀ ਹੁੰਦੀ ਹੈ ਉਹ ਮੈਨੂੰ ਨਹੀਂ ਮਿਲੀ, ਉਹ ਹੈ ਆਪਣੇ ਘਰ ਵਾਲੇ ਦਾ ਪਿਆਰ। ਅਤੇ ਉਸ ਦਾ ਤੁਹਾਨੂੰ ਪਤਾ ਹੀ ਹੈ ਕਿ ਤੁਹਾਡਾ ਪੁੱਤ ਮੈਨੂੰ ਉਹ ਖੁਸ਼ੀ ਨਹੀਂ ਦੇ ਸਕਦਾ, ਕਿਉਂਕਿ ਉਹ ਇੱਕ ਨਾਮਰਦ ਹੈ। ਕਿਉਂਕਿ ਮੈਂ ਉਹਨਾਂ ਨਾਲ ਆਪਣੀ ਹਰ ਗੱਲ ਸ਼ੇਅਰ ਕਰ ਲੈਂਦੀ ਸੀ। ਫਿਰ ਉਹ ਕਹਿਣ ਲੱਗੇ ਕਿ ਤੂੰ ਇੰਨੀ ਸੋਹਣੀ ਸੁਨੱਖੀ ਹੈ, ਪਰ ਥੋੜ੍ਹੀ ਜਿਹੀ ਗੋਲ ਮਟੋਲ ਹੈ। ਦਰਅਸਲ ਉਹਨਾਂ ਨੇ ਮੇਰਾ ਧਿਆਨ ਪਲਟਾਉਣ ਲਈ ਮੈਨੂੰ ਮਜ਼ਾਕ ਕੀਤਾ ਕਿ ਮੈਂ ਉਦਾਸ ਨਾ ਹੋ ਜਾਵਾਂ। ਮੈਂ ਗੱਲ ਸੁਣ ਕੇ ਹੈਰਾਨ ਹੋ ਗਈ ਤੇ ਕਿਹਾ ਕਿ ਪਾਪਾ, ਤੁਸੀਂ ਕੁਝ ਵੀ ਬੋਲਦੇ ਰਹਿੰਦੇ ਹੋ। ਕਹਿਣ ਲੱਗੇ, ਤੂੰ ਮੇਰੀ ਸਭ ਤੋਂ ਪਿਆਰੀ ਨੂੰਹ ਹੈ ਤੇ ਧੀ ਵੀ ਹੈ। ਮੇਰੇ ਸਹੁਰੇ ਨੇ ਉਸ ਸਮੇਂ ਬਹੁਤ ਸ਼ਰਾਬ ਪੀਤੀ ਸੀ, ਪਰ ਇਸ ਤੋਂ ਬਾਅਦ ਵੀ ਉਸਨੇ ਆਪਣੀ ਹੱਦ ਪਾਰ ਨਹੀਂ ਕੀਤੀ। ਉਹ ਆਪਣੀ ਮਰਿਆਦਾ ਦੇ ਵਿੱਚ ਹੀ ਰਹੇ ਅਤੇ ਕੁਝ ਦਿਨਾਂ ਤੱਕ ਅਸੀਂ ਪਿੰਡ ਰਹਿਣ ਤੋਂ ਬਾਅਦ ਸਾਡਾ ਪ੍ਰਾਪਰਟੀ ਦਾ ਕੰਮ ਖਤਮ ਹੋ ਗਿਆ ਸੀ। ਉਸ ਤੋਂ ਬਾਅਦ ਮੈਂ ਤੇ ਮੇਰਾ ਸਹੁਰਾ ਅਸੀਂ ਸ਼ਹਿਰ ਆਪਣੇ ਘਰ ਆ ਗਏ ਸੀ। ਦੋਸਤੋ, ਸਹੁਰੇ ਤੇ ਨੂੰਹ ਦਾ ਰਿਸ਼ਤਾ ਇੱਕ ਪਿਓ ਤੇ ਧੀ ਦੇ ਰਿਸ਼ਤੇ ਵਾਂਗ ਹੁੰਦਾ। ਮੈਂ ਤੇ ਮੇਰਾ ਸਹੁਰਾ, ਸਾਡਾ ਦੋਨਾਂ ਦਾ ਰਿਸ਼ਤਾ ਵੀ ਇੱਦਾਂ ਦਾ ਹੀ ਸੀ।
ਅਤੇ ਆਪਣੀ ਆਪਸੀ ਇਸ ਗਲਤੀ 'ਤੇ ਬਹੁਤ ਪਛਤਾਵਾ ਕੀਤਾ, ਜਦੋਂ ਕਿ ਉਹਨਾਂ ਨੇ ਮੈਨੂੰ ਆਪਣੀ ਧੀ ਦੀ ਤਰ੍ਹਾਂ ਰੱਖਿਆ ਅਤੇ ਬਹੁਤ ਪਿਆਰ ਦਿੱਤਾ। ਪਰ ਪਤਾ ਨਹੀਂ ਕਿਉਂ ਮੇਰੇ ਦਿਲ ਵਿੱਚ ਇੱਕ ਮਿੰਟ ਲਈ ਉਹਨਾਂ ਲਈ ਸ਼ੱਕ ਆ ਗਿਆ ਸੀ। ਸੋ ਦੋਸਤੋ, ਕਦੀ ਵੀ ਆਪਣੇ ਰਿਸ਼ਤਿਆਂ ਵਿੱਚ ਸ਼ੱਕ ਨਾ ਆਉਣ ਦਿਓ, ਸ਼ੱਕ ਰਿਸ਼ਤੇ ਬਰਬਾਦ ਕਰ ਦਿੰਦਾ। ਸੋ ਇਹ ਸੀ ਸਾਡੀ ਅੱਜ ਦੀ ਕਹਾਣੀ। ਉਮੀਦ ਕਰਦੀ ਹਾਂ ਤੁਹਾਨੂੰ ਕਹਾਣੀ ਚੰਗੀ ਲੱਗੀ ਹੋਣੀ। ਚੰਗੀ ਲੱਗੇ ਤਾਂ ਕਹਾਣੀ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ। ਸ਼ੇਅਰ ਚੈਨਲ ਤੇ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਿਓ। ਆਪਾਂ ਫੇਰ ਮਿਲਾਂਗੇ ਸੋਹਣੀ ਜਿਹੀ ਕਹਾਣੀ ਨਾਲ। ਤਦ ਤੱਕ ਲਈ ਤੁਹਾਡਾ ਸਾਰਿਆਂ ਦਾ ਦਿਲੋਂ ਧੰਨਵਾਦ ਜੀ।